ਤੇਰਾ ਰੰਗ ਸੀ, ਚਿੱਟਾ ਪੀਤਾ ਸੀ ਦੁੱਧ ਮੇਰਾ, ਲਾ ਕੇ ਟੀਕਾ ਚਿੱਟੇ ਦਾ, ਹੁਣ ਸੌਂ ਗਿਆ ਲੈ ਚਿੱਟਾ ਲੀੜਾ, ਹੁਣ ਸੌਂ ਗਿਆ ਲੈ ਚਿੱਟਾ ਲੀੜਾ। ਮੇਰੇ ਬੋਲਣ ਦਾ ਵਿਸ਼ਾ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਹੈ ਕਿ ਨਸ਼ਾ। ਸੁਣਨ ਨੂੰ ਤਾਂ ਬਹੁਤ ਛੋਟਾ ਜਿਹਾ ਸ਼ਬਦ ਲੱਗਦਾ ਹੈ, ਪਰ ਇਸ ਦੇ ਕਾਰਨਾਮੇ, ਇਸ ਦੇ ਕੰਮ ਐਡੇ ਵੱਡੇ ਵੱਡੇ ਹਨ ਕਿ ਇਸ ਨੇ ਇੱਕ ਬਸਦੇ ਰਸਦੇ ਘਰ ਉਜਾੜ ਦਿੱਤੇ ਹਨ। ਇਸ ਦੇ ਪਿੱਛੇ ਕਈ ਔਰਤਾਂ ਦਾ ਸੰਧੂਰ, ਸੁਰਖੀ, ਬਿੰਦੀ, ਬੱਚਿਆਂ ਤੋਂ ਉਹਨਾਂ ਦਾ ਪਿਤਾ, ਮਾਂ ਤੋਂ ਉਸ ਦਾ ਪੁੱਤ ਅਤੇ ਕਈ ਭੈਣਾਂ ਤੋਂ ਉਹਨਾਂ ਦੇ ਵੀਰ ਗਵਾ ਚੁੱਕੇ ਹਨ। ਇਹ ਨਸ਼ਾ ਇੱਕ ਇਹੋ ਜਿਹੀ ਦਲਦਲ ਹੈ ਜਿਸ ਵਿੱਚ ਜੇਕਰ ਬੰਦਾ ਇੱਕ ਵਾਰ ਪੈ ਜਾਵੇ, ਉਹ ਸਾਰੀ ਜ਼ਿੰਦਗੀ ਫਸਿਆ ਹੀ ਫਸਿਆ ਰਹਿ ਜਾਂਦਾ ਹੈ। ਪਿੱਛੇ ਜਿਹੇ ਇੱਕ ਬਹੁਤ ਹੀ ਰੀਲ ਵਾਇਰਲ ਹੋਈ ਸੀ, ਸ਼ਾਇਦ ਤੁਸੀਂ ਵੇਖੀ ਹੋਵੇ। ਇੱਕ ਪਿਤਾ ਨੇ ਪਹਿਲਾਂ ਆਪਣੀ ਪਤਨੀ ਨੂੰ ਮਾਰ-ਮਾਰ ਕੇ ਘਰੋਂ ਭਜਾ ਦਿੱਤਾ, ਫਿਰ ਇੱਕ ਪੈਸੇ ਪਿੱਛੇ ਉਸਨੇ ਆਪਣੀ ਬੇਟੀ ਦੇ ਸਿਰ 'ਚ 3.5 ਫੁੱਟ ਦਾ ਪਾੜ ਪਾ ਦਿੱਤਾ ਸੀ। ਤੇ ਅੱਜ ਉਹ ਬੱਚੀ ਇੰਨੀ ਜ਼ਿਆਦਾ ਬੇਕਾਰ ਹਾਲਤ ਵਿੱਚ ਹੈ ਕਿ ਉਸਦੇ ਬਚਣ ਦੇ ਕੋਈ ਚਾਂਸ ਨਹੀਂ ਹਨ, ਸਿਰਫ ਉਸ ਇੱਕ ਕਲਯੁਗੀ ਪਿਤਾ ਕਰਕੇ। ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਸਾਡੇ ਪਿੰਡ ਵਿੱਚ ਇੱਕ ਘਰ ਸੀ ਤੇ ਉਸ ਵਿੱਚ ਸਿਰਫ ਚਾਰ ਮੈਂਬਰ ਸੀ। ਇੱਕ ਆਂਟੀ ਸੀ, ਉਹਨਾਂ ਦੇ ਮੁੰਡਾ ਕੁੜੀ ਤੇ ਇੱਕ ਅੰਕਲ ਸੀ। ਉਹ ਅੰਕਲ ਨੇ ਨਸ਼ੇ ਦੀ ਓਵਰਡੋਜ਼ ਨਾਲ ਇੰਜੈਕਸ਼ਨ ਲਗਾਇਆ ਤੇ ਉਹ ਮਰ ਗਏ। ਉਹਨਾਂ ਦੇ ਘਰ ਵਿੱਚ ਕੋਈ ਕਮਾਉਣ ਵਾਲਾ ਨਹੀਂ। ਉਹਨਾਂ ਦਾ ਛੋਟਾ ਜਿਹਾ ਮੁੰਡਾ ਅੱਜ ਪੇਟੀਆਂ ਥੱਲੇ ਵੜ ਵੜ ਕੇ ਉਹਨਾਂ ਦੀ ਤਸਵੀਰ ਨੂੰ ਕੋਲੇ ਰੱਖ ਕੇ ਰੋਂਦਾ ਹੈ ਕਿ ਪਲੀਜ਼ ਬਾਬਾ ਜੀ, ਮੇਰੇ ਡੈਡੀ ਨੂੰ ਇੱਕ ਵਾਰ ਭੇਜ ਦਿਓ। ਕੀ ਉਸਦੇ ਪਿਤਾ ਨੇ ਨਸ਼ਾ ਕਰਨ ਦੀ ਓਵਰਡੋਜ਼ ਲਾਉਣ ਤੋਂ ਪਹਿਲਾਂ ਆਪਦੇ ਬੱਚਿਆਂ ਬਾਰੇ ਸੋਚਿਆ? ਕੀ ਉਸਨੇ ਇਹ ਸੋਚਿਆ ਕਿ ਅੱਜ ਮੈਂ ਜਾ ਰਿਹਾ ਹਾਂ ਤਾਂ ਵਾਪਸ ਮੇਰੇ ਪਰਿਵਾਰ ਦਾ ਕੀ ਹੋਊ? ਕੌਣ ਸਾਂਭੂ ਮੇਰੇ ਪਰਿਵਾਰ ਨੂੰ? ਨਹੀਂ। ਪਰ ਇਹ ਕਿਉਂ ਹੋ ਰਿਹਾ ਹੈ ਸਾਡੇ ਸਮਾਜ ਵਿੱਚ? ਅਸੀਂ ਕਿਉਂ ਨਹੀਂ ਇਸ ਤੇ ਕਾਬੂ ਕਰ ਸਕਦੇ? ਬਹੁਤ ਲੋਕ ਕਹਿੰਦੇ ਆ ਕਿ ਮੈਂ ਨਸ਼ਾ ਬੰਦ ਕਰਵਾ ਦੂੰ, ਪਰ ਕੋਈ ਨਹੀਂ ਕਰਵਾਉਂਦਾ, ਕਿਉਂਕਿ ਕੋਈ ਪਹਿਲਾਂ ਦੂਜਿਆਂ ਨੂੰ ਕਹਿਣ ਤੋਂ ਪਹਿਲਾਂ ਆਪਦੀ ਪੀੜ੍ਹੀ ਥੱਲੇ ਕੋਈ ਸੋਟਾ ਨਹੀਂ ਮਾਰਦਾ। ਅਸੀਂ ਨਸ਼ਾ ਫੇਰ ਹੀ ਬੰਦ ਕਰਵਾ ਸਕਦੇ ਹਾਂ ਜੇ ਪਹਿਲਾਂ ਆਪਣੇ ਘਰ ਤੋਂ ਸ਼ੁਰੂਆਤ ਕਰੀਏ। ਆਪਣਾ ਘਰ, ਆਪਣਾ ਆਂਢ ਗੁਆਂਢ, ਆਪਣਾ ਗਲੀ ਮੁਹੱਲਾ, ਆਪਣਾ ਪਿੰਡ, ਸ਼ਹਿਰ, ਫੇਰ ਹੀ ਤਾਂ ਕਰਕੇ ਸਾਡਾ ਪੰਜਾਬ ਸੁਧਰੂਗਾ। ਕਹਿਣ ਨੂੰ ਤਾਂ ਬਹੁਤ ਲੋਕ ਕਹਿ ਦਿੰਦੇ ਹਨ, ਪਰ ਕਰਕੇ ਕੋਈ ਵੀ ਨਹੀਂ ਦਿਖਾਉਂਦਾ। ਮੈਂ ਅੱਜ ਤੁਹਾਨੂੰ ਇਸੇ ਕਰਕੇ ਇਹ ਸਭ ਕਹਿ ਰਹੀ ਹਾਂ ਕਿਉਂਕਿ ਮੈਨੂੰ ਤੁਹਾਡੇ ਵਿੱਚ ਭਵਿੱਖ ਨਜ਼ਰ ਆਉਂਦਾ ਹੈ। ਅੱਜ ਕੱਲ੍ਹ ਦੇ ਬੱਚਿਆਂ ਨੇ ਨਸ਼ਾ ਕਰਨਾ ਸਿਰਫ ਇੱਕ ਫੈਸ਼ਨ ਬਣਾ ਲਿਆ। ਸਕੂਲ, ਕਾਲਜਸ ਵਿੱਚ ਸਿਰਫ ਨਸ਼ਾ ਹੈ, ਹੋਰ ਕੁਝ ਵੀ ਨਹੀਂ। ਉਹ ਸਿਰਫ ਸਾਰਿਆਂ ਨੂੰ ਇਹੀ ਸੋਚ ਰਹੇ ਆ ਕਿ ਹਾਂ, ਉਹਨੇ ਨਸ਼ਾ ਕੀਤਾ, ਮੈਂ ਕਿਉਂ ਨਾ ਕਰਾਂ। ਰਾਹ 'ਚ ਜਾਂਦੇ ਦੋ ਔਰਤ ਨਸ਼ਾ ਕਰਨ ਲੱਗ ਗਈਆਂ। ਉਹ ਸਿਰਫ ਇਹ ਸੋਚ ਰਹੇ ਕਿ ਬੰਦੇ ਨਸ਼ਾ ਕਰਦੇ ਆ, ਅਸੀਂ ਕਿਉਂ ਨਹੀਂ ਕਰ ਸਕਦੀਆਂ। ਬਹੁਤ ਸਾਰੇ ਗੀਤ ਹੁੰਦੇ ਆ ਨਸ਼ਿਆਂ ਤੇ ਵੀ, ਹਾਂ ਮੈਂ ਨਸ਼ਾ ਕਰਨਾ, ਹਾਂ ਇਹ ਆ ਫਲਾਨਾ ਧਮਕਾ। ਇਹ ਸਭ ਕਿਉਂ ਆ? ਕੀ ਅਸੀਂ ਅੱਜ ਦੀ ਜਨਰੇਸ਼ਨ ਨੂੰ ਇਹੀ ਸਿਖਾ ਰਹੇ ਹਾਂ? ਨਹੀਂ, ਸਾਨੂੰ ਇਹ ਨਹੀਂ ਚਾਹੀਦਾ। ਅਸੀਂ ਆਪਣਾ ਪੰਜਾਬ ਜੇਕਰ ਬਦਲਣਾ ਹੈ ਤਾਂ ਸਾਨੂੰ ਇਹ ਸਭ ਰੋਕਣਾ ਪਵੇਗਾ। ਕਹਿਣ ਨਾਲ ਕੁਝ ਵੀ ਨਹੀਂ ਹੁੰਦਾ, ਕਰਕੇ ਦਿਖਾਉਣ ਦੀ ਹਿੰਮਤ ਚਾਹੀਦੀ ਹੈ। ਮੈਨੂੰ ਉਮੀਦ ਹੈ ਤੁਸੀਂ ਮੇਰੀਆਂ ਗੱਲਾਂ ਤੇ ਅਸਰ ਕਰੋਗੇ, ਗੌਰ ਨਾਲ ਮੇਰੀਆਂ ਗੱਲਾਂ ਸੁਣੋਗੇ। ਲਾਸਟ ਤੇ ਕੁਝ ਲਾਈਨਾਂ ਕਹਿਣਾ ਚਾਹੁੰਦੀ ਹਾਂ। ਉਹ 2.5 ਇੰਚ ਦੀ ਸਿਰਿੰਜ ਖੂੰਜੇ ਲਾ ਗਈ, 2.5 ਇੰਚ ਦੀ ਸਿਰਿੰਜ ਖੂੰਜੇ ਲਾ ਗਈ, ਜੋ ਨਾ ਤੀਰ ਤਲਵਾਰਾਂ ਤੋਂ ਹਰੇ। ਵੀਰਾ ਹਾੜੇ ਹਾੜੇ ਸਾਂਭ ਲੋ ਜਵਾਨੀ ਨੂੰ, ਭੈਣ ਰੋ ਰੋ ਕੇ ਮਿੰਨਤਾਂ ਕਰੇ, ਭੈਣ ਰੋ ਰੋ ਕੇ ਮਿੰਨਤਾਂ ਕਰੇ। ਧੰਨਵਾਦ।